Baba Sri Chand ji ਨੇ ਇੱਕ ਸਵਾਲ ਕੀਤਾ, ਕਹਿਣ ਲੱਗੇ, ਗੁਰਮੁਖੋ, ਦਾੜ੍ਹਾ ਬੜਾ ਲੰਬਾ ਕੀਤਾ, ਬੜਾ ਵਧਾਇਆ ਹੋਇਆ ਹੈ। ਕਿਉਂਕਿ ਗੁਰੂ ਰਾਮਦਾਸ ਜੀ ਮਹਾਰਾਜ ਜੀਆਂ ਦਾ ਜਿਹੜਾ ਦਾੜ੍ਹਾ ਸੀ ਨਾ, ਬਾਕੀ ਗੁਰੂ ਸਾਹਿਬ ਭਾਵ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਗੱਲ ਕਰ ਲਈਏ, ਗੁਰੂ ਅਮਰਦਾਸ ਜੀ ਦੀ ਗੱਲ ਕਰ ਲਈਏ, ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਗੱਲ ਕਰੀਏ, ਇਹਨਾਂ ਨਾਲੋਂ ਵਧੀਕ ਲੰਬੇਰਾ ਹੈ, ਭਾਵ ਲੰਬਾ ਹੈ। ਹੁਣ ਜਦੋਂ ਕੋਈ ਵੀ ਚੀਜ਼ ਵਧੀਕ ਹੋਵੇ ਨਾ, ਵੱਧ ਹੋਵੇ ਆਮ ਨਾਲੋਂ, ਤੇ ਹਰ ਕੋਈ ਪੁੱਛਦਾ ਹੈ। ਤੇ ਪਰ ਇਹਨਾਂ ਦੇ ਪੁੱਛਣ ਦਾ ਕਾਰਨ ਕੁਝ ਹੋਰ ਹੈ। ਬਾਬਾ ਸ੍ਰੀ ਚੰਦ ਜੀ ਨੇ ਪੁੱਛਿਆ ਕੀਤਾ ਵੀ ਦਾੜ੍ਹਾ ਬੜਾ ਲੰਬਾ, ਬੜਾ ਵਧਾਇਆ ਹੋਇਆ ਹੈ। ਇੰਨੇ ਨਿਮਰਤਾ ਦੇ ਪੁੰਜ ਨੇ ਗੁਰੂ ਰਾਮਦਾਸ ਜੀ ਮਹਾਰਾਜ, ਅੱਗੋਂ ਜਵਾਬ ਇੰਨਾ ਪਿਆਰਾ ਦਿੱਤਾ ਹੈ। ਪਤਾ ਕੀ ਕਹਿੰਦੇ ਨੇ? ਕਹਿੰਦੇ ਜੀ, ਇਹ ਦਾੜ੍ਹਾ ਤੁਹਾਡੇ ਵਰਗੇ ਗੁਰਮੁਖਾਂ ਦੀ ਚਰਨਪੋਸ਼ੀ ਕਰਨ ਵਾਸਤੇ ਵਧਾਇਆ ਹੈ। ਚਰਨਪੋਸ਼ੀ ਭਾਵ ਚਰਨਾਂ ਨੂੰ ਛੁਹਾਉਣ ਵਾਸਤੇ ਵਧਾਇਆ ਹੈ। ਹਾਲਾਂਕਿ ਨਾ ਗੁਰੂ ਸਾਹਿਬਾਨ ਨੇ ਤੇ ਨਾ ਗੁਰੂ ਕੇ ਸਿੱਖ ਨੂੰ ਗੁਰੂ ਨੇ ਇਹ ਗੱਲ ਕਹੀ ਹੈ ਵੀ ਤੂੰ ਦਾੜ੍ਹੇ ਨੂੰ ਕਿਸੇ ਦੇ ਚਰਨਾਂ 'ਚ ਰੱਖਣਾ ਹੈ। ਜਵਾਬ ਦੇਣ ਵਾਸਤੇ, ਨਿਮਰਤਾ ਦੀ ਸਿਖਰ ਦੱਸਣ ਵਾਸਤੇ, ਡੂੰਘਾਈ ਦੱਸਣ ਵਾਸਤੇ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ, ਤੁਹਾਡੇ ਵਰਗੇ ਮਹਾਂਪੁਰਸ਼, ਵੱਡੇ ਮਹਾਂਪੁਰਸ਼ਾਂ ਦੇ ਚਰਨ ਪੋਸ਼ੀ ਕਰਨ ਵਾਸਤੇ, ਚਰਨ ਝਾੜਨ ਵਾਸਤੇ ਹੈ ਇਹ।